ਲੈ ਕੇ ਨੂੰ ਜਾਂ ਇਹ ਕੀ ਕਲਾਸ ਕੋਲੇ ਆ ਸਰ। ਮੈਂ ਘੜਾ ਨੂੰ ਰਹਿ ਕੇ ਥੋੜਾ ਜਿਹਾ ਜੀ ਆਈਐਮਡੀ ਦੀ ਮੀਟਿੰਗ ਹੈਗੀ ਆ ਜਿਹੜਾ بارش ਸ਼ਾਇਦ ਹਿਮਾਚਲ ਜੋਰ ਜੇੜ ਕੇ ਜਬਾਰਿਸ਼ ਪੈਣੀ ਹੈ ਜਿਹਦੇ ਕਰਕੇ ਅਸੀਂ احتیاط ਦੇ ਤੌਰ ਤੇ ਅਸੀਂ ਸਾਰੇ ਇਕੱਠੇ ਹੋ ਕੇ ਸਰਪੰਚ ਸਾਹਿਬਾਨ ਨਾਲ ਇੱਕ ਮੀਟਿੰਗ ਕਰ ਰਹੇ ਆ। ਕੋਈ ਇੰਨੇ ਪੈਨਿਕ ਵਾਲੀ ਲੋੜ ਨਹੀਂ ਪਰ ਫਿਰ ਵੀ ਹੈ ਕਿ احتیاط ਦੇ ਤੌਰ ਤੇ ਤਿਆਰ ਰਹੀ ਹੈ। ਜੇ ਪਾਣੀ ਵਧਾ ਕਿਉਂਕਿ ਸਾਡੇ ਤੂਸੀਬਾਨ ਥੋੜੇ ਬੰਨੇ ਜਾ ਰਹੇ ਨੇ ਕੁਛ ਹਲੇ ਬੰਨਣ ਵਾਲੇ ਰਹਿੰਦੇ ਨੇ। ਉਦੇ ਇhtiyat ਦੇ ਤੌਰ ਤੇ ਅਸੀਂ ਮੀਟਿੰਗ ਕਰ ਰਹੇ ਕਿ ਆਪਣਾ ਨੂੰ ਪ੍ਰਪੇਅਰ ਰੱਖੀਏ ਕੋਈ ਇਹੋ ਜਿਹੀ ਅਚਾਨਕੀ ਘਟਨਾ ਨਾ ਵਾਪਰੇ ਸਾਬ ਜੀ ਦਾ ਪਾਣੀ ਹੋਣ ਦੀ ਸੰਭਾਵਨਾ ਹੈ ਉਹਦਾ ਕਿੰਨਾ ਪਾਣੀ ਤਿਆਰ ਕਰ ਲਿਆ ਸਾਡੇ ਕੋਲ ਜਿਹੜਾ ਰਜਿਸਟਰ ਸਾਹਿਬ ਦਾ ਟਾਈਮ ਤੋਂ ਜੀ 37% ਚੱਲ ਰਿਹਾ ਹੈ ਪਾਣੀ ਇਸ ਟੈਂਕ ਤੇ ਬਾਕੀ ਜਿਹੜਾ ਹੁਣ ਬਾਰਿਸ਼ ਜਿਹੜੀ 5 ਤੋਂ ਲੈ ਕੇ 7 ਤਰੀਕ ਤੱਕ ਪੈਣੀ ਹੈ ਉਹਦੇ ਵਿੱਚ ਜਿਹੜੀ ਬਾਰਿਸ਼ ਦਾ ਪਾਣੀ ਆਏਗਾ ਉਹਦਾ ਟਾਈਮ ਨਾਲੇ ਪਤਾ ਲੱਗੇਗਾ ਉਹਦੇ ਵਿੱਚ ਮੈਨੇ ਬਹੁਤ ਜਲਦੀ ਫਾਰਮ ਨੂੰ ਕਹਿੰਦੀ ਕਿ ਕਿੰਨਾ ਤੇ ਫਾਰਮ ਨੂੰ ਕਹਿੰਦਾ ਦੇਖੋ ਜੀ ਪਰਮਾਤਮਾ ਕਰੇ ਨੁਕਸਾਨ ਸਾਡਾ ਨਾ ਹੋਵੇ ਅਸੀਂ ਵਿਸ਼ਵੀ ਇਹ ਕਰਦੇ ਆ ਤੁਹਾਡਾ ਸਾਰਿਆਂ ਦਾ ਸਹਿਯੋਗ ਸਾਨੂੰ ਵੀ ਚਾਹੀਦਾ ਹੈ ਇੰਨਾ ਵੱਡੇ ਜਦੋਂ ਸਾਡਾ ਹੜ ਆਇਆ ਉਦੋਂ ਵੀ ਪਰਮਾਤਮਾ ਨੇ ਸਾਨੂੰ ਬੜਾ ਬਚਾਇਆ ਸਾਡਾ ਜਾਨ ਮਾਲ ਦਾ ਨੁਕਸਾਨ ਜਾਨ ਦਾ ਨੁਕਸਾਨ ਸਾਡਾ ਨਹੀਂ ਹੋਇਆ ਬਹੁਤ ਘੱਟ ਹੈ ਤੇ ਉਹ ਉਮੀਦ ਹੈ ਕਿ ਜੇ ਇਸ ਵਾਰੀ ਪਾਣੀ ਆਇਆ ਤੇ ਐਂਟਰ ਕਰੇਗਾ ਜਿਆਦਾ ਇੰਨਾ ਡਰਨ ਵਾਲੀ ਗੱਲ ਨਹੀਂ ਹੈਗੀ ਬਟ ਇਹ ਹੈ ਕਿ احتਿਆਤਨ ਤੌਰ ਤੇ ਫਿਰ ਵੀ ਅਸੀਂ ਲੈ ਕੇ ਚੱਲੀਏਗੀ ਅਸੀਂ ਆਪਣੇ ਆਪ ਨੂੰ ਤਿਆਰ ਰੱਖੀ ਦੇ ਆਰਨਾ ਦੇ ਦੋ ਪਾਰ ਕੀ ਕੀ ਕਰ ਰਹੇ ਇੱਕ ਤਾਂ ਸੀ ਇਹ ਕਹਿ ਰਹੇ ਵੀ ਦਿਆ ਇੱਕ ਇਨਸਟਰਕਸ਼ਨ ਸੀ ਇਸ਼ੂ ਕਰਤੀ ਹੈ ਦਰਿਆਵਾਂ ਪਾਰ ਕੋਈ ਨਾ ਜਾਵੇ 10 12 ਤਰੀਕ ਤੱਕ ਕੋਈ ਨਹੀਂ ਜਾਏਗਾ ਔਰ ਜਿਹੜੇ ਤੁਸੀਂ ਦੇ ਨਾਲ ਔਰ ਦਰਿਆ ਦੇ ਵਿੱਚ ਨੇ ਉੱਥੇ ਅਗਰ ਕਿਸੇ ਦਾ ਕੋਈ ਟਰੈਕਟਰ ਹੈ ਕੋਈ ਇਨਸਟਰੂਮੈਂਟ ਹੈ ਉਹ ਸਾਰੇ ਖਾਲੀ ਕਰਕੇ ਜਾਂ ਆਪਣੇ ਡੇਰੇ ਨੇ ਉਹ ਬੰਨ ਉਹ ਡੇਰੇ ਖਾਲੀ ਕਰਕੇ ਜਾਨਵਰ ਆਪਣੇ ਇਸ ਪਾਸੇ ਲਿਆਂ ਅਸੀਂ ਆਪਣੇ ਰਿਫਰ ਸੈਂਟਰ ਬਣਾ ਰਹੇ ਹਾਂ ਜਿਵੇਂ ਕੋਟਰਜਾਦਾ ਵਿੱਚ ਗੁਰਦੁਆਰਾ ਸਾਹਿਬ ਹੈ ਸਕੂਲ ਹੈ ਸਮਰਾਏ ਦੇ ਵਿੱਚ ਗੁਰਦੁਆਰਾ ਸਾਹਿਬ ਹੈ ਤੇ ਉਹ ਆਪਣੇ ਤਾਪਸਥਾਨ ਹੈ ਰਮਦਾਸ ਦੇ ਵਿੱਚ ਪ੍ਰੋਪਰ ਅਸੀਂ ਇਹਨਾਂ ਦੇ ਵਿੱਚ ਆਪਣਾ ਸ਼ੈਲਟਰ ਹੋਮ ਵੀ ਤਿਆਰ ਕਰ ਰਹੇ ਨੇ ਇਹ ਕੋਈ ਪਰ ਇਹ ਵੀ ਇਹ ਤਾਂ ਦੱਸ ਰਿਹਾ ਤੁਹਾਨੂੰ ਵੀ ਜੇ ਲੋੜ ਪਏ ਪਰ ਵੈਸੇ ਉਮੀਦ ਹੈ ਕਿ ਲੋੜ ਨਹੀਂ ਪਏ ਕੁਝ ਮਜੂ ਕਿੰਨਾ ਕੁ ਲੱਗਦਾ ਪਾਣੀ ਦਾ ਜਬਾਮ ਕਿੰਨੀ ਜੈ ਕਿੰਨਾ ਪਾਣੀ ਛੱਡਿਆ ਜਾ ਸਕਦਾ ਹੈ ਇਹ ਵਕਤ ਵਕਤ ਤੇ ਪਾਣੀ ਛੱਡਣ ਨਾਲ ਕੁਝ ਨਹੀਂ ਇਸ਼ੂ ਹੈਗਾ ਜੀ ਬਾਰਿਸ਼ ਦੇ ਕਰਕੇ ਸਾਨੂੰ ਹੈਗਾ ਵੀ ਬਾਰਿਸ਼ ਜ਼ਿਆਦਾ ਨਾ ਹੋ ਜੇ ਜਿਵੇਂ ਪਹਿਲਾਂ ਐਕਸਪੈਕਟੇਸ਼ਨ ਸਾਡੀ ਐਕਸਪੈਕਟੇਸ਼ਨ ਤੋਂ ਜ਼ਿਆਦਾ ਬਾਰਿਸ਼ ਹੋ ਗਈ ਸੀ ਉਹ ਸਾਨੂੰ ਜਿਹੜਾ ਉੱਜਦਾ ਪਾਣੀ ਹੈ ਉਹ ਜਿਹਦਾ ਪਾਣੀ ਕਿੰਨੇ ਕੁਆਂਟੀਟੀ ਚ ਆਣਾ ਹੈ ਜਾਂ ਰੁੱਕ ਕੇ ਭੇਜਣਾ ਹੈ ਉਹਦੇ ਬਾਰੇ ਅਸੈਸਮੈਂਟ ਨਹੀਂ ਹੁੰਦੀ ਉਹ ਜਿੰਨਾ ਬਾਰਿਸ਼ ਦਾ ਪਾਣੀ ਉਹ ਸਿੱਧਾ ਸਾਡੇ ਕੋਲ ਮਕੌੜਾ ਪਤਾ ਨਾ ਕੇ ਤੇ ਸਾਨੂੰ ਬਰਦਾਸ਼ਪੁਰ ਜਾ ਕੇ ਸਾਡੇ ਰਾਵੀ ਚ ਮਿਲ ਜਾਂਦਾ ਹੁੰਦਾ ਹਜਿਨਾ ਉਹ ਬੜੀਆਂ ਕਿ ਲੋਕ ਆਪਣੇ ਜਿਹੜੇ ਸਾਨੂੰ ਉਹ ਜਿਹੜਾ ਬੰਦ ਲਿਆ ਉਹ ਸਾਡੀ ਬੇਨਤੀ ਹੈ ਸਾਡੀ ਰਿਕੁਐਸਟ ਹੈ ਕਿ ਆਪਣੇ ਜਿਹੜੇ ਪਸ਼ੂ ਨੇ ਉਨੂੰ ਥੋੜੇ ਉੱਚੀ ਜਗ੍ਹਾ 'ਚ ਕਰ ਲਓ ਕਿਉਂਕਿ ਪਿੱਛੇ ਅਸੀਂ ਦੇਖਿਆ ਕਿ ਦੋਵੇਂ ਜਗ੍ਹਾ ਤੇ ਪਸ਼ੂ ਬੰਨੇ ਰਹੇਗੇ ਉਹੋ ਜਿਹਾ ਕੰਮ ਨਾ ਹੋਏ ਉਸ ਇhtiyat ਦੇ ਤੌਰ ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਵੀ ਕਰਾਂਗੇ ਤੇ ਸਾਡੇ ਵੱਲੋਂ ਅਪੀਲ ਹੈ ਕਿ ਤੁਸੀਂ ਇਹ ਰਾਵੀ ਕੋਈ ਪਾਰ ਨਾ ਕਰੇ ਤੁਸੀਂ ਤੋਂ ਅੱਗੇ ਰਾਵੀ ਦੇ ਵਿਚਕਾਰ ਅਗਰ ਕੋਈ ਡੇਰਾ ਜਾਂ ਕਿਸੇ ਤੇ ਪਸ਼ੂ ਨੇ ਤੇ ਉਹ ਕਿਰਪਾ ਕਰਕੇ ਤੁਸੀਂ ਤੋਂ ਉਰਲੇ ਸਾਈਡ ਆ ਜਾਣ ਤੇ ਉੱਚੇ ਸਥਾਨ ਤੇ ਆਪਣੇ ਆਪ ਨੂੰ ਪਸ਼ੂ ਨੂੰ ਬੰਨ ਲੈ ਤੇ ਆਪਣਾ ਆਪ ਨੂੰ ਵੀ ਸੇਫ ਰੱਖੋ ਅੰਦੇ 4 ਲੱਖ 95 ਰੁਪਏ ਦੀ ਡੈਲੀ ਆ ਰਹੀ ਹੈ ਉਹ ਵੀ ਮਾਸਤੇ ਜਾ ਰਹੇ ਉਹਦੇ ਸਾਹਮਣੇ ਨਹੀਂ ਹਲੇ ਕੋਈ ਸੁਰੱਖਿਅਤ ਥਾਂ ਨਹੀਂ ਵੈਸੇ ਅਸੀਂ ਰੀਲੀਫ ਸੈਂਟਰ ਬਣਾਤੇ ਨੇ 4-5 ਪੰਜ ਸੈਂਟਰ ਬਣਾਏ ਨੇ ਰੀਲੀਫ ਸੈਂਟਰ ਤੇ ਜੇ ਲੱਗਦਾ ਹੋਵੇ ਤੇ ਰੀਲੀਫ ਸੈਂਟਰ ਵੀ ਆ ਸਕਦੇ ਹੋ ਹਲੇ ਅਸੀਂ ਇਵੈਕੂਏਸ਼ਨ ਨਹੀਂ ਕਰਵਾ ਰਹੇ ਖਾਲੀ ਨਹੀਂ ਕਰਵਾ ਰਹੇ ਲੇਕਿਨ ਅਗਰ ਕਿਸੇ ਨੂੰ ਡਰ ਹੈ ਜਾਂ ਕਿਸੇ ਨੂੰ ਲੱਗਦਾ ਹੈ ਕਹਿੰਦੇ ਡਰ ਹੈ ਉਹ ਸਾਡੇ ਰੀਲੀਫ ਸੈਂਟਰ ਤੇ ਆ ਸਕਦਾ ਉਹਨਾਂ ਦਾ ਮੋਸਟ ਵੈਲਕਮ ਅਸੀਂ ਉਹਨਾਂ ਦੀ ਸੇਵਾ ਲਈ ਹਾਂ ਜੀ